ਹਾਂਜੀ ਦੋਸਤੋ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਜਿਵੇਂ ਇਸ ਵਾਰੀ ਦੇਖਿਆ ਹੋਣਾ ਹਨਾ ਤੁਸੀਂ, ਮੀਂਹ ਜ਼ਿਆਦਾ ਪੈਣ ਕਰਕੇ ਹਨਾ ਜਿਹੜੇ ਵਿਚਾਰੇ ਹੜ੍ਹਾਂ ਦੀ ਮਾਰ ਦੇ ਵਿੱਚ ਆਏ ਹੋਏ ਨੇ ਲੋਕ, ਤੇ ਉਹਨਾਂ ਦਾ ਤਾਂ ਇਸ ਵਾਰੀ ਹਨਾ ਮਾਤਾ ਘਾਟਾ ਵੀ ਨਹੀਂ ਪੂਰਾ ਹੋ ਸਕਦਾ।
ਪੂਰਾ ਨਹੀਂ ਹੋਣਾ ਬਈ।
ਤੇ ਡੈਡੀ ਉਹਦਾ ਬਹੁਤ ਪਿੱਛੇ ਚਲੇ ਜਾਣੇ ਹਨਾ ਵਿਚਾਰੇ।
ਬਹੁਤ ਪਿੱਛੇ ਵਗ ਗਏ, ਦਸ ਸਾਲ ਪਿੱਛੇ ਵਗ ਗਏ।
ਤੇ ਪਰ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਹਨਾ, ਦੁਬਾਰਾ ਉਹਨਾਂ ਨੇ ਫੇਰ ਹਨਾ ਖੁਸ਼ੀਆਂ ਆਉਣ ਘਰੇ ਹਨਾ, ਸਾਰਾ ਕੁਝ ਉਦਾਂ ਹੀ ਹਰਾ ਭਰਾ ਹੋ ਜਾਵੇ ਹਨਾ ਮੰਮੀ।
ਜੇ ਉਹਨਾਂ ਦੀ ਜ਼ਿੰਦਗੀਆਂ ਨੂੰ ਤੰਦਰੁਸਤੀ ਰਹਿ ਜੇ।
ਹਾਂ, ਤੇ ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਦੂਜੇ ਹਿੱਸਿਆਂ ਦੀ, ਤੇ ਜਿਨ੍ਹਾਂ ਵਿੱਚ ਹਨਾ ਫਸਲਾਂ ਦਾ ਨੁ- ਨੁਕਸਾਨ ਹੋਇਆ, ਤੇ ਉਹ ਫਸਲਾਂ ਦੀ ਜੇ ਗੱਲ ਕਰੀਏ, ਉਹਨਾਂ ਵਿੱਚੋਂ ਸਬਜ਼ੀਆਂ ਦੀ ਜਿਹੜੀ ਖੇਤੀ ਕਰਦੇ ਆ ਨਾ ਲੋਕ, ਜਿਨ੍ਹਾਂ ਨੇ ਪਹਿਲੀ ਵਾਰੀ ਜਾਣੀ ਲਾਈ ਹੈਗੀ, ਤੇ ਉਹਨਾਂ ਦਾ ਜਾਣੀ ਬਹੁਤ ਨੁਕਸਾਨ ਹੋ ਗਿਆ। ਤੇ ਬਹੁਤ ਵੀਰ ਆਪਾਂ ਨੂੰ ਫੋਨ ਵੀ ਕਰਕੇ ਕਹਿੰਦੇ ਹੈਗੇ ਵੀ ਵੀਰੇ ਘਰ ਦੇ ਬਹੁਤ ਗਾਲਾਂ ਕੱਢਦੇ ਆ, ਕਿਉਂਕਿ ਵੀ ਝੋਨਾ ਲਾਇਆ ਸੀ ਹਨਾ, ਨਾਲ ਹੋਰ ਝੋਨਾ ਲਾ ਲੈਂਦਾ, ਵੀ ਕਿਹੜੇ ਕੰਮਾਂ 'ਚ ਪੈ ਗਿਆ, ਵੀ ਇੱਕ ਤਾਂ ਪੱਕੀ ਫਸਲ ਸੀ, ਇਕੱਠਾ ਪੈਸਾ ਆ ਜਾਂਦਾ ਘਰੇ। ਤੇ ਚਲੋ ਹੁੰਦਾ ਹੀ ਐ ਇੱਦਾਂ ਹਨਾ ਵੀ ਅ, ਮੰਮੀ ਖਰਚੇ ਬਹੁਤ ਹੋ ਜਾਂਦੇ ਆ ਹਨਾ, ਵੀ ਸਬਜ਼ੀ ਤੇ ਗੜਾਈ ਦਾ, ਬਹਾਈ ਦਾ, ਬੀਜ ਦਾ ਹਨਾ, ਪਨੀਰੀ ਲਾਉਣੀ, ਤੇ ਫਿਰ ਉਦੋਂ ਬਾਅਦ ਜਦੋਂ ਫਸਲ ਖਰਾਬ ਹੋ ਜਾਂਦੀ ਆ, ਬੰਦੇ ਦਾ ਹਨਾ ਦਿਲ ਟੁੱਟ ਹੀ ਜਾਂਦਾ ਘਰਦਿਆਂ ਦਾ ਹਨਾ।
ਬਹੁਤ
ਤੇ ਚਲੋ ਆਪਾਂ ਐਂ ਨਹੀਂ ਕਹਿੰਦੇ ਵੀ ਵੀ ਘਰ ਦੇ ਨਾ ਕਹੋ, ਪਰ ਸਪੋਰਟ ਜ਼ਰੂਰ ਕਰੋ ਆਪਣੇ ਬੱਚਿਆਂ ਦੀ ਹਨਾ। ਜੇ ਹੁਣ ਅਸੀਂ ਗੱਲ ਕਰੀਏ ਡੈਡੀ, ਆਪਣੇ ਕੋਲੇ ਤਿੰਨ ਕੁ ਕਿੱਲੇ ਜ਼ਮੀਨ ਆ ਹਨਾ ਆਪਣੀ, ਉਹਦੇ ਵਿੱਚ ਕੋਈ ਝੋਨਾ ਨਹੀਂ ਦੋਸਤੋ, ਸਾਰੀ ਸਬਜ਼ੀ ਲੱਗੀ ਹੋਈ ਸੀ।
ਤਿੰਨ ਕਿੱਲੇ, ਹਾਂ। ਬਿਲਕੁਲ।
ਤੇ ਡੈਡੀ ਕਿੰਨਾ ਨੁਕਸਾਨ ਹੋ ਗਿਆ ਹੁਣ ਆਪਣਾ?
ਉਹ ਤੇ ਸੱਤਰ ਅੱਸੀ ਰੁਪਏ ਉਹ ਪਰਸੈਂਟ ਹੋ ਗਿਆ ਖਰਾਬ।
ਸੱਤਰ ਅੱਸੀ ਪਰਸੈਂਟ ਉਹਦੇ ਵਿੱਚ ਸਾਗ ਤਿਆਰ ਸੀ ਹਨਾ।
ਸਾਗ ਤਿਆਰ ਸੀ, ਮੂਲੀ ਤਿਆਰ ਸੀ।
ਮੂਲੀਆਂ ਤਾਂ ਲੈ ਕੇ ਵੀ ਦੋਸਤੋ ਆਉਂਦੇ ਰਹੇ ਸੀ ਤੁਹਾਡੇ ਕੋਲੇ ਹਨਾ, ਵੀਡੀਓ ਵੀ ਤੁਸੀਂ ਦੇਖੀਆਂ ਹੋਣੀਆਂ, ਉਹ ਸਾਰੀਆਂ ਗਲ ਗਈਆਂ ਪਾਣੀ ਨਾਲ।
ਬਿਲਕੁਲ।
ਹੋਰ ਡੈਡੀ ਕੀ ਕੀ ਤਿਆਰ ਸੀ?
ਤੇ ਗੋਭੀ ਤਿਆਰ ਸੀ ਆਪਣੀ।
ਗੋਭੀ ਤਿਆਰ ਸੀ, ਪਾਲਕ ਹੋ ਗਈ ਹਨਾ, ਸਾਗ ਤਿਆਰ ਸੀ, ਮੇਥੇ ਦੋਸਤੋ।
ਪਾਲਕ ਹੋ ਗਈ, ਮੇਥੇ ਹੋ ਗਏ। ਹਾਂ ਹਾਂ।
ਤੇ ਜਾਣੀ ਕਹਿਣ ਦਾ ਮਤਲਬ ਸੱਤਰ ਅੱਸੀ ਪਰਸੈਂਟ ਹਨਾ ਸਾਡਾ ਨੁਕਸਾਨ ਹੋ ਗਿਆ, ਤੇ ਅਸੀਂ ਫੇਰ ਵੀ ਨਹੀਂ ਦੋਸਤੋ ਡੋਲ ਰਹੇ। ਤੇ ਮਾਤਾ ਪਿਤਾ ਨੂੰ ਆਪਣਿਆਂ ਨੂੰ ਕੋਲੇ ਬਿਠਾਉਣ ਦਾ ਵੀ ਮੈਂ ਤੁਹਾਨੂੰ ਕਾਰਨ ਦੱਸ ਦਿੰਦਾ, ਕਿਉਂਕਿ ਅਸੀਂ ਝੋਨਾ ਨਹੀਂ ਲਾਇਆ ਹੋਇਆ, ਜਿੰਨੀ ਵੀ ਆਪਣੀ ਹਨਾ ਜ਼ਮੀਨ ਆ ਆਪਣੇ ਹਿੱਸੇ ਆਈ ਹੋਈ, ਸਾਰੀ 'ਚ ਸਬਜ਼ੀ ਲਾਈ ਹੋਈ ਆ, ਉਹਦੇ ਵਿੱਚੋਂ ਬਚੀ ਵੀ ਹੋਈ ਆ ਕੁਛ, ਇੱਦਾਂ ਨਹੀਂ ਹੈਗਾ ਵੀ ਪਰਮਾਤਮਾ ਹਨਾ ਆਪਣੇ ਨਾਲ ਨਹੀਂ, ਤੇ ਜਿਹੜੀ ਬਚੀ ਹੋਈ ਆ ਉਹ ਵੀ ਪਰਮਾਤਮਾ ਨੇ ਛੱਡੀ ਹੋਈ ਆ ਆਪਾਂ ਨੂੰ ਹਨਾ। ਤੇ ਉਹਦੇ ਵਿੱਚੋਂ ਹੀ ਚਲੋ ਹੁਣ ਗੁਜ਼ਾਰਾ ਕਰਨਾ, ਫਿਰ ਫੇਰ ਦੁਬਾਰੇ ਨਵੇਂ ਸਿਰੇ ਤੋਂ ਲਾ ਦਾਂਗੇ। ਤੇ ਜਾਣੀ ਕੋਲੇ ਬਿਠਾਉਣ ਦਾ ਕਾਰਨ ਇਹ ਆ ਵੀ ਆਪਾਂ ਨੂੰ ਦੋਸਤੋ ਹੌਸਲਾ ਬਹੁਤ ਦਿੰਦੇ ਆ ਆਪਣੇ ਮਾਤਾ ਪਿਤਾ, ਆਪਣੀ ਫੈਮਿਲੀ ਹਨਾ ਸਾਰੀ। ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਜਦੋਂ ਸਾਰੀ ਫਸਲ ਹਨਾ ਆਪਣੀ ਖਤਮ ਹੋ ਜੇ ਤੇ ਬੰਦੇ ਦਾ ਮਨ ਡੋਲ ਜਾਂਦਾ, ਕਿਉਂਕਿ ਖਰਚੇ ਬਹੁਤ ਹੁੰਦੇ ਆ ਹਨਾ, ਆਮਦਨ ਦਾ ਕੋਈ ਸਾਧਨ ਜਦੋਂ ਬੰਦ ਹੋ ਜਾਵੇ ਤੇ ਬੜਾ ਦੁਖੀ ਤਾਂ ਹੁੰਦਾ ਹੀ ਆ ਮਨ। ਤੇ ਫੇਰ ਵੀ ਆਪਣੇ ਮਾਤਾ ਪਿਤਾ ਆਪਾਂ ਨੂੰ ਬਹੁਤ ਸਪੋਰਟ ਕਰਦੇ ਆ ਹਨਾ। ਤੇ ਮੰਮੀ ਜਾਣੀ ਬੰਦਾ ਉਹਦੇ ਨਾਲ ਹਨਾ ਤੁਰਿਆ ਫਿਰਦਾ ਜੇ ਆਪਾਂ ਨੂੰ ਹਨਾ ਘਰਦਿਆਂ ਦੀ ਸਪੋਰਟ ਮਿਲੀ ਜਾਵੇ।
ਬਹੁਤ।
ਤੇ ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਜਿਨ੍ਹਾਂ ਦੇ ਘਰ ਦੇ ਹਨਾ ਕਹਿ ਦਿੰਦੇ ਆ ਵੀ ਝੋਨਾ ਲਾ ਲੈਂਦਾ, ਇਹਨੂੰ ਕਿਹੜੇ ਕੰਮਾਂ 'ਚ ਪੈ ਗਿਆ? ਬਹੁਤ ਫੋਨ ਆਉਂਦੇ ਆ ਨਵੇਂ ਜਿਹੜੇ ਵੀਰਾਂ ਨੇ ਸਬਜ਼ੀਆਂ ਦੀ ਖੇਤੀ ਦਾ ਕੰਮ ਸ਼ੁਰੂ ਕਰਿਆ ਸੀ।
ਬੇਟਾ, ਕਹਿਣ ਦਾ ਮਤਲਬ ਇਹ ਆ ਵੀ ਬੱਚਿਆਂ ਨੂੰ ਹੌਸਲਾ ਦਵੋ ਵੀ ਕੋਈ ਨਾ ਬੇਟਾ, ਹੁਣ ਮਾਰ ਪਏਗੀ ਮੂਹਰੇ ਫਿਰ ਚੱਲ ਪੈਣੀ ਆ, ਮਹੀਨੇ ਡੇਢ ਮਹੀਨੇ ਨੂੰ ਫਿਰ ਤਿਆਰ ਹੋ ਜਾਣੀ ਆ।
ਹਾਂ
ਘਾਟ ਵਾਧ ਤਾਂ ਆਉਂਦੀ ਹੁੰਦੀ ਆ ਜ਼ਿੰਦਗੀ 'ਚ, ਕੰਮਾਂ 'ਚ। ਵੀ ਬੱਚਿਆਂ ਨੂੰ ਡੋਲਣ ਨਾ ਦਵੋ, ਉਹਨਾਂ ਨੂੰ ਕਹੋ ਤੁਸੀਂ ਦਿਲ ਖੋਲ ਕੇ ਕੰਮ ਕਰੋ, ਅਸੀਂ ਤੁਹਾਡੇ ਨਾਲ ਆ।
ਹਾਂ, ਬਿਲਕੁਲ ਬਿਲਕੁਲ। ਹਾਂ
ਹਰੇਕ ਵਾਰੀ ਗੁਰੂ ਘਾਟਾ ਨਹੀਂ ਦਿੰਦਾ।
ਹਾਂ, ਚਲੋ ਝੋਨੇ ਆ, ਜੇ ਝੋਨੇ ਦੀ ਗੱਲ ਕਰਦੇ ਆ, ਜੇ ਝੋਨਾ ਵੀ ਲਾਇਆ ਹੁੰਦਾ ਫੇਰ ਵੀ ਪ੍ਰਮਾਤਮਾ ਦਾ ਕੋਈ ਪਤਾ ਨਹੀਂ ਹਨਾ, ਉੱਧਰ ਵਿਚਾਰਿਆਂ ਦੇ
ਝੋਨਾ ਹੁਣ ਜਿਹਨਾਂ
ਉਹਦੀ ਮਰਜ਼ੀ ਆ,
ਝੋਨੇ ਵੀ
ਨੇ ਪ- ਪੱਕਿਆ ਪਿਆ ਸੀ, ਉਹਨਾਂ ਨੂੰ ਵੀ ਮਾਰ ਪੈ ਗਈ ਆ।
ਉਹਨਾਂ, ਹਾਂ, ਜਿਹੜੇ ਵਿਚਾਰੇ ਹੜ੍ਹਾਂ ਦੇ ਵਿੱਚ ਆ ਗਏ, ਉਹਨਾਂ ਦਾ ਝੋਨਾ ਵੀ ਦੋਸਤੋ ਪਾਣੀ ਦੇ ਵਿੱਚ ਰੁੜ ਗਿਆ, ਵੱਢਣ ਵਾਲਾ ਸੀ।
ਉਹ ਜਿਹਨੇ ਹੜ੍ਹਾਂ ਦੇ ਵਿੱਚ ਆ ਗਿਆ ਹੁਣ। ਹਾਂ, ਨਾਲੇ ਵੱਢਣ ਵਾਲੇ ਤੇ ਝੋਨਾ ਉਹਨਾਂ ਦਾ।
ਹਾਂ, ਬਾਕੀ ਐਂ ਹੁੰਦਾ ਦੋਸਤੋ, ਕਈ ਵਾਰੀ ਇਦਾਂ ਹੁੰਦਾ ਵੀ ਜੇ ਪ੍ਰਮਾਤਮਾ ਆਪਣੇ ਤੋਂ ਲੈ ਗਿਆ, ਉਹਦੇ ਨਾਲੋਂ ਹੋ ਸਕਦਾ ਆਪਾਂ ਨੂੰ ਵੱਧ ਦੇਣਾ ਹੋਵੇ, ਹਨਾ ਡੈਡੀ?
ਹਾਂ, ਬਿਲਕੁਲ।
ਉਹਦੀ ਰਜਾ 'ਚ ਰਹੋ, ਉਹਦੀ ਰਜਾ 'ਚ।
ਹਾਂ, ਉਹਦੀ ਰਜ਼ਾ ਵਿੱਚ ਰਹੋ। ਤੇ ਚਲੋ ਫੇਰ ਵੀ ਤੁਹਾਡੇ ਤਾਂ ਹੋਣਾ ਝੋਨਾ ਕੁਛ ਤਾਂ ਕੁਛ ਤਾਂ ਲੱਗਿਆ ਹੀ ਹੋਣਾ, ਸਾਡੇ ਦੋਸਤੋ ਝੋਨਾ ਵੀ ਨਹੀਂ ਹੈਗਾ। ਤੇ ਫੇਰ ਵੀ ਅਸੀਂ ਤੁਹਾਨੂੰ ਹਨਾ ਹੱਲਾਸ਼ੇਰੀ ਦੇ ਰਹੇ ਹਾਂ, ਹੌਸਲਾ ਦੇ ਰਹੇ ਹਾਂ, ਹਨਾ, ਐਪਰੀਸ਼ੀਏਟ ਕਰ ਰਹੇ ਹਾਂ। ਤੇ ਬਾਕੀ ਆਪਣੇ ਡੈਡੀ ਦੀ, ਆਪਣੇ ਫਾਦਰ ਸਾਹਿਬ ਦੀ ਹਨਾ ਬਹੁਤ ਸਪੋਰਟ ਆ। ਜੇ ਕੋਈ ਆਪਣੀ ਫਸਲ 'ਚ ਕੋਈ ਪ੍ਰੋਬਲਮ ਆਉਂਦੀ ਆ ਜਾਂ ਕੋਈ ਫਸਲ ਖਰਾਬ ਹੁੰਦੀ ਆ ਹਨਾ, ਤੇ ਪ੍ਰਮਾਤਮਾ ਵੱਲ ਮੂੰਹ ਕਰਕੇ ਕਹਿ ਦਿੰਦੇ ਆ ਵੀ ਕੋਈ ਨਾ, ਉੱਪਰ ਵਾਲਾ ਹੈਗਾ ਬੈਠਾ ਦੇਖਦਾ ਆਪਾਂ ਨੂੰ, ਕੋਈ ਨਾ ਤੂੰ ਟੈਨਸ਼ਨ ਨਾ ਲੈ। ਸੋ ਇਦਾਂ ਜਾਣੀ ਬੰਦੇ ਨੂੰ ਹੌਸਲਾ ਬਹੁਤ ਮਿਲਦਾ ਹਨਾ।
ਹੁਣ ਅਸੀਂ ਤਾਂ ਸਬਜ਼ੀ ਦੇ ਵਿੱਚੋਂ ਪਾਣੀ ਵੀ ਪੰਜ ਚਾਰ ਵਾਰੀ ਕੱਢਤਾ ਵਿੱਚੋਂ, ਫੇਰ ਵੀ।
ਹਾਂ ਹਾਂ, ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ ਆਪਣੇ ਫਾਦਰ ਸਾਹਿਬ ਲੱਗੇ ਰਹਿੰਦੇ ਸੀ।
ਹਾਂ, ਲਗਾਤਾਰ ਪੰਪ ਲਗਾਤਾਰ ਪੰਪ ਚੱਲਦਾ ਰਿਹਾ ਆਪਣਾ।
ਹਾਂ, ਲਗਾਤਾਰ ਪਾਣੀ ਆਪਣਾ ਨਿਕਲਦਾ ਰਿਹਾ, ਫੇਰ ਵੀ ਚਲੋ,
ਅੱਜ ਕੱਢਦੇ ਸੀ ਸਵੇਰੇ, ਦੂਜੇ ਦਿਨ ਮੀਂਹ ਪੈ ਜਾਣੀ, ਫੇਰ ਕੱਢ ਲੈਣੇ।
ਹਾਂ, ਫੇਰ ਵੀ ਚਲੋ ਜਿਹੜੀ ਹਨਾ ਬਚਾਉਣੀ ਸੀ ਮਾਲਕ ਨੇ ਬਚਾ ਲਈ, ਤੇ ਜਿਹੜੀ ਖਤਮ ਹੋਣੀ ਸੀ ਉਹ ਖਤਮ ਹੋ ਗਈ। ਤੇ ਜੇ ਤੁਸੀਂ ਆਪਣੇ ਬੱਚਿਆਂ ਦੀ ਸਪੋਰਟ ਨਹੀਂ ਕਰੋਗੇ ਹਨਾ, ਤੇ ਬਾਕੀ ਉਹਨਾਂ ਨੂੰ ਮੰਮੀ ਬਾਹਰੋਂ ਵੀ ਨਹੀਂ ਹਨਾ ਕੋਈ ਹਨਾ ਇਦਾਂ ਕਹੂਗਾ ਵੀ ਤੂੰ ਚੰਗਾ ਕੰਮ ਕਰਦਾ, ਬਾਹਰਲੇ ਵੀ ਕੋਈ ਨਾ ਕੋਈ ਹਨਾ ਗੱਲ ਕਹਿ ਹੀ ਦਿੰਦੇ ਆ।
ਚੰਗਾ ਕੰਮ।
ਸੋ ਇਸ ਤਰ੍ਹਾਂ ਦਿਲ ਤੇ ਲੱਗ ਜਾਂਦੀ ਆ ਹਨਾ ਬੱਚਿਆਂ ਤੇ, ਫੇਰ ਜਾਣੀ ਉਹ ਜਿਹੜਾ ਆਪਣਾ ਪੱਕੀਆਂ ਫਸਲਾਂ, ਰਵਾਇਤੀ ਫਸਲਾਂ ਨੂੰ ਛੱਡ ਕੇ ਕੋਈ ਕੰਮ ਹਨਾ ਖੇਤੀ ਦੇ ਵਿੱਚ ਅਲੱਗ ਕਰਨ ਦੀ ਸੋਚ ਰਹੇ ਆ ਹਨਾ ਡੈਡੀ, ਉਹ
ਦਿਲ ਤੇ ਨਾ ਲਾਓ ਬੇਟਾ, ਹਾਂ, ਲਾਓ ਨਾ।
ਬਿਲਕੁਲ।
ਮੈਨੂੰ ਲੱਗਦਾ ਫਿਰ ਉਹ ਅੱਗੇ ਸੋਚਣਗੇ ਨਹੀਂ ਹਨਾ, ਜੇ ਆਪਣੀ ਫੈਮਿਲੀ ਦਾ ਸਪੋਰਟ ਨਹੀਂ ਹੋਊਗਾ ਆਪਣੇ ਨਾਲ ਹਨਾ। ਤੇ ਬਾਕੀ ਦੋਸਤੋ ਇਸ ਕਰਕੇ ਆਪਾਂ ਵੀਡੀਓ ਬਣਾਈ ਆਗੀ ਵੀ ਜਿਹੜੇ ਆਪਣੇ ਨਵੇਂ ਵੀਰ ਹਨਾ ਸਬਜ਼ੀਆਂ ਵੱਲ ਆ ਰਹੇ ਨੇ, ਤੇ ਤੁਸੀਂ ਜ਼ਰੂਰ ਉਹਨਾਂ ਨੂੰ ਫੈਮਿਲੀ ਨੂੰ ਆਪਣੀ ਵੀਡੀਓ ਦਿਖਾ ਦਿਓ। ਬਾਕੀ ਦੋਸਤੋ ਵੀਡੀਓ ਵਿੱਚ ਜੇ ਕੋਈ ਸਾਡੇ ਤੋਂ ਕੋਈ ਗਲਤੀ ਹੋ ਗਈ ਹੋਵੇ ਹਨਾ, ਕੋਈ ਗੱਲ ਗਲਤ ਕਹੀ ਗਈ ਹੋਵੇ ਤੇ ਉਹਦੇ ਲਈ ਮਾਫੀ ਚਾਹੁੰਦੇ ਆ। ਤੇ ਵੀਡੀਓ ਵਿੱਚ ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਅੱਗੇ ਸਾਡੀ ਵੀਡੀਓ ਦੋਸਤੋ ਸ਼ੇਅਰ ਕਰ ਦਿਓ ਜੀ। ਧੰਨਵਾਦ ਦੋਸਤੋ।